ਜ਼ਿਲ੍ਹਾ ਅੰਮ੍ਰਿਤਸਰ ਦੇ ਅਧੀਨ ਪੈਂਦੇ ਮਜੀਠਾ ਰੋਡ ਅ, ਗੰਡਾ ਸਿੰਘ ਵਾਲੀ ਗਲੀ ਦੋ ਨੰਬਰ ਬਲਾਕ ਵੇਰਕਾ ਦੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਜੋ ਸਹੂਲਤਾਂ ਤੋਂ ਵਾਂਝਾ ਹੈ ਅਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਕੋਈ ਸਾਰ ਨਹੀਂ ਲਈ। ਇੱਥੋਂ ਤੱਕ ਕਿ ਸਰਕਾਰੀ ਪੈਨਸ਼ਨ ਵੀ ਨਹੀਂ ਲੱਗੀ, ਉੱਥੇ ਹੀ ਸਰਕਾਰੀ ਕਣਕ ਰਾਸ਼ਨ ਵੀ ਨਹੀਂ ਮਿਲ ਰਹੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੀੜਿਤਾ ਮਧੂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਾਡੇ ਮਾਤਾ-ਪਿਤਾ ਬਜ਼ੁਰਗ ਹਨ, ਨਾ ਕੋਈ ਸਾਡਾ ਭਰਾ ਹੈ, ਅਸੀਂ ਦੋਵੇਂ ਭੈਣਾਂ ਹਨ ਅਤੇ ਸਾਡੇ ਬਜ਼ੁਰਗ ਮਾਤਾ-ਪਿਤਾ ਦੀ ਦੇਖਭਾਲ ਕੋਈ ਨਹੀਂ ਕਰਦਾ। ਇਸ ਕਾਰਨ ਅਸੀਂ ਆਪਣੇ ਮਾਤਾ-ਪਿਤਾ ਦੇ ਨਾਲ ਰਹਿ ਰਹੇ ਹਾਂ। ਪੀੜਤਾ ਪਰਿਵਾਰ ਮਧੂ ਕੌਰ ਨੇ ਵੀ ਦੱਸਿਆ ਕਿ ਕਿਸੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਸੋਚਿਆ, ਇੱਥੋਂ ਤੱਕ ਕਿ ਲੈਟਰਿਨ ਟੁੱਟੀ ਭੱਜੀ ਹੈ ਅਤੇ ਕਮਰੇ ਵਿੱਚ ਛੱਤ ਦੀ ਹਾਲਾਤ ਵੀ ਖਸਤਾ ਦੱਸ ਰਹੀ ਹੈ। ਇੰਨਾ ਹੀ ਨਹੀਂ ਬਲਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਦੀ ਸਰਕਾਰ ਵੱਖ-ਵੱਖ ਸੰਸਥਾਵਾਂ ਕੋਲੋਂ ਮੰਗ ਕੀਤੀ ਹੈ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਮੰਗ ਕਰਨ ਵਾਲੇ ਅਜ ਦਲਵੀਰ ਕੌਰ, ਸੋਨੂ ਜੋਹਲ, ਗੱਜਣ ਸਿੰਘ, ਮੋਟੂ ਹੋਰ ਵੀ ਆਦਿ ਹਨ। ਅੰਮ੍ਰਿਤਸਰ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਤੇ ਕੈਮਰਾਮੈਨ ਜਸ਼ਨਦੀਪ ਕੌਰ ਤੇ ਅਨਮੋਲਦੀਪ ਕੌਰ ਦੀ ਰਿਪੋਰਟ।
ਮੈਂ Total India News ਤੋਂ ਅਨਮੋਲਪ੍ਰੀਤ ਕੌਰ। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਨੇੜੇ ਪਿੰਡ ਮਜੀਠਾ ਰੋਡ।
ਸਿੰਘ ਚੀਤਾ ਜੀ, Total News India ਤੋਂ ਅੱਜ ਅਸੀਂ ਆਏ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਅਧੀਨ ਅ, ਮਜੀਠਾ ਰੋਡ ਤੇ ਗੰਡਾ ਸਿੰਘ ਦੇ, ਜਿੱਥੇ ਦੁਖੀ ਪਰਿਵਾਰ ਤੇ ਇੱਕ ਗਰੀਬ ਪਰਿਵਾਰ ਹੈ ਜੋ ਰੋਟੀ ਤੋਂ ਵੀ ਆਤਰ ਤੇ ਲੈਟਰਿਨ ਬਾਥਰੂਮ ਤੱਕ ਨਹੀਂ ਬਣਾਇਆ ਸਰ। ਇੱਥੋਂ ਤੱਕ ਕਿ ਸਰਕਾਰ ਨੇ ਇਹਨਾਂ ਦਾ ਹਜੇ ਤੱਕ ਕੁਛ ਨਹੀਂ ਬਣਾਇਆ। ਕਹਿੰਦੇ ਨੇ, ਘਰ ਵਾਲਿਆਂ ਦਾ ਕਹਿਣਾ ਹੈ ਕਿ ਸਾਡੇ ਕੋਲ ਕੀਮਤੀ ਵੋਟਾਂ ਲੈ ਜਾਂਦੇ ਨੇ, ਪਰ ਹਜੇ ਤੱਕ ਸਾਡੇ ਘਰ ਵਾਲੇ ਕਿਹਨੇ ਖਾਣਾ ਕੀਤਾ। ਅੱਜ ਉਹਨਾਂ ਦਾ ਪਰਿਵਾਰ ਨਾਲ ਗੱਲਬਾਤ ਕਰਦੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ? ਹਾਂਜੀ।
ਮਧੂ।
ਓਕੇ ਮੈਡਮ। ਕੀ ਨਾਂ ਤੁਹਾਡਾ ਜੀ?
ਮਧੂ।
ਹਾਂਜੀ, ਕੀ ਇਹਨਾਂ ਤੁਸੀਂ ਲੜਕੇ?
ਹਾਂਜੀ।
ਤੇ ਕੀ ਪ੍ਰੋਬਲਮ ਹੈ?
ਮੰਮੀ ਡੈਡੀ ਘਰ ਦੀ ਪ੍ਰੋਬਲਮ, ਡੈਡੀ ਕੋਲ ਕੰਮ ਨਹੀਂ ਹੁੰਦਾ, ਮੰਮੀ ਤੋਂ ਵੀ ਨਹੀਂ ਹੁੰਦਾ ਤੇ ਘਰ ਸਾਡਾ ਇੱਦਾਂ ਹੈ ਤੇ ਮੈਂ ਇੱਥੇ ਮੰਮੀ ਡੈਡੀ ਕੋਲ ਰਹਿ ਕੇ ਤੇ ਕੰਮ ਕਰਕੇ ਫਿਰ ਰੋਟੀ ਖਾਂਦੇ।
ਹੂੰ। ਤੇ ਤੁਹਾਡਾ ਬ੍ਰਦਰ ਕੋਈ?
ਨਹੀਂ ਜੀ, ਦੋਵੇਂ ਭੈਣਾਂ ਨੇ।
ਤੇ ਤੁ- ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਤੁਸੀਂ?
ਇੱਕ ਸਾਲ ਹੋ ਗਿਆ। ਪਹਿਲਾਂ ਵੱਡੇ ਦੀਦੀ।
ਨਹੀਂ ਇਹਨਾਂ ਨਹੀਂ ਇਹਨਾਂ ਨੂੰ, ਤੁਹਾਡੇ ਡੈਡੀ ਮੰਮੀ ਉਹਨਾਂ ਨੂੰ?
ਇਹਨਾਂ ਨੂੰ ਵੀਹ ਪੱਚੀ ਸਾਲ ਹੋ ਗਏ।
ਤੇ ਅਜੇ ਤੱਕ ਕਿਸੇ ਨੇ, ਕਿਸੇ ਕਾਉਂਸਲਰ ਨੇ, ਕਿਸੇ ਨੇ ਕੋਈ ਬਾਂਹ ਫੜੀ?
ਨਹੀਂ। ਨਹੀਂ। ਹਾਂਜੀ, ਨਹੀਂ।
ਹਾਂਜੀ।
ਵੋਟਾਂ ਲੈ ਕੇ ਚੱਲ ਜਾਂਦੇ, ਕਹਿੰਦੇ ਕਰਾਂਗੇ, ਬਾਅਦ ਚ ਕਰਦੇ ਨਹੀਂ ਕੁਝ ਵੀ।
ਕੋਈ ਇਹਨਾਂ ਦੀ ਪੈਨਸ਼ਨ?
ਨਹੀਂ, ਕੁਝ ਵੀ ਨਹੀਂ। ਪੈਨਸਲ ਵੀ ਕਿਹਾ ਸੀ ਲਵਾ ਦਿਓ ਤੇ ਉਹ ਕਹਿੰਦੇ ਕਿ ਨਹੀਂ, ਇਹਨਾਂ ਦੀ ਵੀ ਲੱਗਣੀ।
ਅੱਛਾ ਜੀ। ਤੇ ਉਹਨਾਂ ਨੂੰ ਕੀ ਗੱਲ?
ਹਾਂਜੀ। ਐਵੇਂ ਏਦਾਂ ਹੀ ਮਾਰਦੇ ਬਹੁਤ ਹੀ।
ਅੱਛਾ। ਤੁਹਾਡੀ ਕੀ ਸਰਕਾਰ ਕੋਲ ਮੰਗ ਆ?
ਸਾਡੀ ਸਰਕਾਰ ਕੋਲ ਮੰਗ ਹੈ ਕਿ ਸਾਡਾ ਘਰ ਬਣਾਇਆ ਜਾਵੇ ਤੇ ਮੰਮੀ ਡੈਡੀ ਦੀ ਵੱਧ ਤੋਂ ਵੱਧ ਜ਼ਿਆਦਾ ਮਦਦ ਕੀਤੀ ਜਾਵੇ ਪੈਨਸਲ ਵਾਲੀ।
ਓਕੇ। ਇਹ ਪਰਿਵਾਰ ਨਾਲ ਗੱਲਬਾਤ ਕੀਤੀ ਆ ਜੋ ਕਿ ਕਹਿਣ ਦੇ ਕਿ ਬਜ਼ੁਰਗ ਹਨ, ਪਰ ਇਹਨਾਂ ਦਾ ਨਾ ਹਜੇ ਤੱਕ ਸਰਕਾਰ ਨੇ ਕੋਈ ਪੈਨਸ਼ਨ ਲਾਈ ਹੈ ਤੇ ਨਾ ਹੀ ਕੋਈ ਇਹਨਾਂ ਦੀ ਮਾਲੀ ਸਹਾਇਤਾ ਕੀਤੀ ਗਈ ਹੈ। ਦੇਖੋ, ਆਉਂਦੀਆਂ ਸਰਕਾਰਾਂ, ਜਾਂਦੀਆਂ ਸਰਕਾਰਾਂ, ਪਰ ਕੋਈ ਗਰੀਬ ਵੱਲ ਕੋਈ ਨਹੀਂ, ਜਿਹਦੇ ਘਰ ਵਾਲਿਆਂ ਦਾ ਇਹ ਦੋਸ਼ ਆ। ਟੋਟਲ ਨਿਊਜ਼ ਤੋਂ ਮਲਕੀਤ ਸਿੰਘ ਚੀਦਾ, ਅੰਮ੍ਰਿਤਸਰ ਤੋਂ ਵਿਸ਼ੇਸ਼ ਰਿਪੋਰਟ।